ਹੁਣ ਜਿਹੜੇ ਮਰਦ ਬੱਚਾ ਪੈਦਾ ਨਹੀਂ ਕਰ ਸਕਦੇ, ਜਿਨ੍ਹਾਂ ਦੇ ਸ਼ੁਕਰਾਣੂ ਪੈਦਾ ਨਹੀਂ ਹੁੰਦੇ ਨੇ, ਉਹਨਾਂ ਦੇ ਲਈ ਇੱਕ ਬੇਹੱਦ ਵੱਡੀ ਖਬਰ ਆ ਗਈ ਹੈ। ਦਰਅਸਲ ਇਸ ਤੇ ਗੌਰ ਕਰਨਾ ਜ਼ਰੂਰੀ ਹੈ। ਦਰਅਸਲ ਹੁਣ ਵਿਗਿਆਨੀਆਂ ਦੇ ਵੱਲੋਂ ਵੱਡੇ ਪੱਧਰ ਦੀ ਖੋਜ ਕੀਤੀ ਗਈ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਚੀਨੀ ਵਿਗਿਆਨੀਆਂ ਨੇ ਇੱਕ ਅਜਿਹੀ ਖੋਜ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਨਾਲ ਜਿਹੜੇ ਮਰਦ ਬੱਚੇ ਪੈਦਾ ਨਹੀਂ ਕਰ ਸਕਦੇ, ਜਿਨ੍ਹਾਂ ਦੇ ਸ਼ੁਕਰਾਣੂ ਨਹੀਂ ਪੈਦਾ ਹੁੰਦੇ ਨੇ, ਬਣਦੇ ਨੇ, ਉਹਨਾਂ ਦੇ ਲਈ ਇੱਕ ਖਾਸ ਖਬਰ ਹੈ, ਕਿਉਂਕਿ ਹੁਣ ਤੁਹਾਡੀ ਇੱਕ ਆਸ ਜਾਗ ਸਕਦੀ ਹੈ, ਤੁਸੀਂ ਵੀ ਬੱਚੇ ਪੈਦਾ ਕਰ ਸਕਦੇ ਹੋ, ਯਾਨੀ ਕਿ ਤੁਹਾਡੇ ਘਰ ਵੀ ਬੱਚੇ ਜਨਮ ਲੈਣਗੇ। ਯਾਨੀ ਕਿ ਕਈ ਜੋੜੇ ਨੇ ਜਿਹੜੇ ਬੱਚੇ ਨਹੀਂ ਪੈਦਾ ਕਰ ਸਕਦੇ, ਕਈ ਕਮੀਆਂ ਕਾਰਨ ਅਜਿਹਾ ਨਹੀਂ ਹੋ ਰਿਹਾ। ਪਰ ਹੁਣ ਦੱਸ ਦਈਏ ਕਿ ਚੀਨੀ ਵਿਗਿਆਨੀਆਂ ਨੇ ਹੁਣ ਇੱਕ ਚੂਹੇ ਦੇ ਸਟੈਮ ਜਿਹੜੇ ਸੈੱਲ ਨੇ, ਉਹਨਾਂ ਦੀ ਖੋਜ ਦੇ ਨਾਲ, ਯਾਨੀ ਕਿ ਉਹਨਾਂ ਸੈੱਲਾਂ ਦੀ ਮਦਦ ਦੇ ਨਾਲ ਇੱਕ ਬੇਹੱਦ ਵੱਡਾ ਜਿਹੜਾ ਕੰਮ ਕੀਤਾ ਹੈ। ਯਾਨੀ ਕਿ ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਜਦੋਂ ਸਟੈਮ ਸੈੱਲਾਂ ਦੇ ਜਦੋਂ ਖੋਜ ਕੀਤੀ, ਯਾਨੀ ਕਿ ਪੂਰਨ ਤੌਰ ਤੇ ਉਹਨਾਂ ਤੇ ਟੈਸਟ ਕੀਤਾ ਗਿਆ, ਤਾਂ ਚੂਹੇ ਦੇ ਬੱਚੇ ਪੈਦਾ ਹੋਏ। ਯਾਨੀ ਕਿ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਇਹ ਜੇਕਰ ਮਨੁੱਖਾਂ ਤੇ ਅਸਰ ਕਰਦਾ ਹੈ ਜਾਂ ਉਹਨਾਂ ਤੇ ਕੰਮ ਕਰਦਾ ਹੈ, ਉਹਨਾਂ ਦੇ ਲਈ ਕਿੰਨਾ ਕੁ ਪ੍ਰਭਾਵਸ਼ਾਲੀ ਹੈ, ਇਸ ਦੇ ਉੱਤੇ ਪੂਰਨ ਤੌਰ ਤੇ ਹਾਲੇ ਜਾਂਚ ਕੀਤੀ ਜਾ ਰਹੀ ਹੈ। ਯਾਨੀ ਕਿ ਹੁਣ ਪੂਰਨ ਤੌਰ ਤੇ ਕੰਮਕਾਜ ਹੋ ਰਿਹਾ ਹੈ। ਇਹ ਦੇਖਣਾ ਜ਼ਰੂਰੀ ਹੈ ਕਿ ਇਹ ਮਨੁੱਖਾਂ ਦੇ ਲਈ ਜਿਹਦਾ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਲਾਭਕਾਰੀ ਹੈਗਾ ਜਾਂ ਫਿਰ ਉਹਨਾਂ ਲਈ ਨੁਕਸਾਨਦਾਇਕ ਹੈ, ਇਸ ਦਾ ਟੈਸਟ ਹੋਣਾ ਬਾਕੀ ਹੈ। ਹਾਲਾਂਕਿ ਜੇਕਰ ਇਹ ਅਧਿਐਨ ਪਾਸ ਹੋ ਜਾਂਦਾ, ਯਾਨੀ ਕਿ ਇਹ ਜਿਹੜਾ ਟੈਸਟ ਆ ਪਾਸ ਹੁੰਦਾ ਹੈ, ਤਾਂ ਬਹੁਤ ਸਾਰੇ ਮਰਦਾਂ ਦੀਆਂ ਜਾਂ ਜੋੜੇ ਦੀਆਂ ਦਿੱਕਤਾਵਾਂ ਦੂਰ ਹੋ ਸਕਦੀਆਂ ਨੇ, ਉਹਨਾਂ ਦੇ ਘਰ ਦੇ ਵਿੱਚ ਵੀ ਕਿਲਕਾਰੀਆਂ ਗੂੰਜ ਸਕਦੀਆਂ ਨੇ। ਚੂਹੇ ਦੇ ਸਟੈਮ ਸੈੱਲਾਂ ਦੇ ਨਾਲ ਇੱਕ ਵੱਖਰੇ ਢੰਗ ਨਾਲ ਖੋਜ ਕਰਨ ਦੀ ਤਿਆਰੀ ਦੇ ਵਿੱਚ ਚੀਨੀ ਵਿਗਿਆਨੀ ਹਨ ਤੇ ਤੁਹਾਨੂੰ ਦੱਸ ਦਈਏ ਕਿਹਾ ਜਾ ਰਿਹਾ ਕਿ ਜਦੋਂ ਇਹ ਟੈਸਟ ਜਿਹੜੇ ਨੇ ਹੋਣਗੇ, ਹਾਲੇ ਇਹ ਪੂਰਾ ਪ੍ਰੋਸੈਸਿੰਗ ਦੇ ਅੰਡਰ ਚੱਲ ਰਿਹਾ, ਯਾਨੀ ਕਿ ਇਸ ਤੇ ਹਾਲੇ ਪੂਰੀ ਜਾਂਚ ਹੋਵੇਗੀ ਔਰ ਉਸ ਤੋਂ ਬਾਅਦ ਹੀ ਦੇਖਣਾ ਹੋਵੇਗਾ ਕਿ ਕਿੰਨਾ ਕੁ ਪ੍ਰਭਾਵਸ਼ਾਲੀ ਹੈ, ਕਿੰਨਾ ਕੁ ਅਸਰਮੰਦ ਹੈ। ਪਰ ਇਸੇ ਤਰੀਕੇ ਦੇ ਨਾਲ ਜੇਕਰ ਇਹ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਹੈ, ਮਨੁੱਖਾਂ ਤੇ ਅਸਰ ਕਰਦਾ ਹੈ ਤੇ ਮਨੁੱਖਾਂ ਦੇ ਹੀ ਜਿਹੜੇ ਸੈੱਲ ਨੇ ਉਹਨਾਂ ਦੇ ਨਾਲ ਹੀ ਸ਼ੁਕਰਾਣੂ ਪੈਦਾ ਹੋ ਸਕਦੇ ਨੇ, ਤਾਂ ਉਹਨਾਂ ਦੀ ਬਾਡੀ ਦੇ ਵਿੱਚ ਜਿਸ ਤਰੀਕੇ ਦੀ ਕਮੀ ਹੈ ਉਹ ਸੈੱਲ ਜਿਹੜੇ ਨੇ ਉਹ ਪੂਰੇ ਕਰ ਸਕਦੀ ਹੈ ਕਮੀ, ਉਸ ਤੋਂ ਬਾਅਦ ਤੁਹਾਡੇ ਘਰ ਬੱਚੇ ਪੈਦਾ ਹੋ ਸਕਦੇ ਨੇ। ਚੀਨੀ ਵਿਗਿਆਨੀ ਲਗਾਤਾਰ ਵੱਡੀਆਂ ਖੋਜਾਂ ਕਰਨ ਨੂੰ ਲੈ ਕੇ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਉਹਨਾਂ ਦੇ ਵੱਲੋਂ ਬਹੁਤ ਵੱਡੀਆਂ ਖੋਜਾਂ ਕੀਤੀਆਂ ਜਾਂਦੀਆਂ ਨੇ। ਇਸ ਨੂੰ ਹੀ ਲੈ ਕੇ ਇੱਕ ਅਹਿਮ ਖਬਰ ਜਿਹੜੀ ਸਾਹਮਣੇ ਆਈ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਯਾਨੀ ਕਿ ਹੁਣ ਚੀਨੀ ਵਿਗਿਆਨੀਆਂ ਦੀ ਇੱਕ ਅਜਿਹੀ ਖੋਜ ਜੋ ਕਿ ਚੂਹੇ ਦੇ ਸਟੈਮ ਸੈੱਲਾਂ ਤੋਂ ਵੀ ਬੱਚੇ ਪੈਦਾ ਕੀਤੇ ਜਾ ਸਕਦੇ ਨੇ ਤੇ ਮਨੁੱਖਾਂ ਦੇ ਲਈ ਇੱਕ ਆਸ ਆਸ ਵਾਲੀ ਖਬਰ ਹੈ। ਜਿਹੜੇ ਜਿਹੜੇ ਮਰਦ ਬੱਚੇ ਨਹੀਂ ਪੈਦਾ ਕਰ ਸਕਦੇ, ਉਹਨਾਂ 'ਚ ਕਮੀ ਹੈ, ਸ਼ੁਕਰਾਣੂ ਨਹੀਂ ਪੈਦਾ ਹੁੰਦੇ ਨੇ, ਬਣਦੇ ਨੇ, ਉਹ ਜ਼ਰੂਰ ਬੱਚੇ ਪੈਦਾ ਕਰ ਸਕਦੇ ਨੇ। ਇੱਕ ਤੁਹਾਡੇ ਲਈ ਆਸ ਵਾਲੀ ਖਬਰ ਆ ਚੁੱਕੀ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।